ਜਿੰਨਾ ਤੁਸੀਂ ਆਪਣੀ ਲਾਈਫ ਨੂੰ ਬਿਜ਼ੀ ਕਰੋਗੇ ਨਾ, ਓਨਾ ਮੁਸ਼ਕਲ ਚ ਰਹੋਗੇ। ਤੁਸੀਂ ਕਦੇ ਜੱਜ ਕਰਿਓ, ਜਿੰਨੇ ਅਮੀਰ ਆਦਮੀ ਪੈਸੇ ਵਾਲੇ, ਬਸ ਸਵੇਰੇ ਨਾ ਜੀ ਇੰਨਾ ਕੁ ਪਪੀਤਾ ਖਾਣ ਜੋਗੇ ਰਹਿ ਜਾਂਦੇ ਆ ਬਸ। ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਕਿਸੇ ਨੂੰ ਸ਼ੂਗਰ ਦੀ ਹੋ ਗਈ, ਕਿਸੇ ਨੂੰ ਕੁਛ ਹੋ ਗਈ। ਜਿਹੜੇ ਗਰੀਬ ਆਦਮੀ ਨਾ, ਕਦੇ ਝੋਪੜ ਪੱਟੀ ਵਾਲਿਆਂ ਨੂੰ ਦੇਖਿਓ ਤੁਸੀਂ, ਕਦੇ ਜੱਜ ਕਰਿਓ ਜਾਂਦੇ ਹੋਏ, ਸ਼ਾਮ ਨੂੰ ਨਾ ਢੋਲਕੀ ਵਜਾ ਕੇ ਸੌਣਗੇ ਆ, ਗੀਤ ਗਾ। ਜਿੰਨਾ ਅਮੀਰ ਹੋਊਗਾ ਨਾ, ਕਿਸੇ ਨੂੰ ਹੱਸਦੇ ਹੋਏ ਨਹੀਂ ਤੁਸੀਂ ਦੇਖਿਆ ਹੋਣਾ। ਮੈਂ ਨਾ ਪ੍ਰਾਪਰਟੀ ਦਾ ਬਿਜ਼ਨਸ ਕਰਿਆ, ਕਈ ਵਾਰੀ ਸਕੂਟਰ ਤੇ ਮੈਂ ਜਾਣਾ ਚੰਡੀਗੜ੍ਹ, ਅੱਗੇ ਮੈਂ ਬੜੇ ਬੜੇ ਬੰਦਿਆਂ ਨੂੰ ਮਿਲਦਾ ਤਾਂ ਬਸ ਉਹ, ਸੋ ਮਤਲਬ ਮਨ ਦੀ ਸ਼ਾਂਤੀ ਦਾ ਜਿਹੜਾ ਨਾ ਜੀ, ਪੈਸੇ ਨਾਲ ਕੋਈ ਸੰਬੰਧ ਨਹੀਂ। ਮੈਂ ਰਾਜਨੀਤੀ 'ਚ ਦੇਖੋ ਤੁਸੀਂ ਮੇਰਾ ਸਫ਼ਰ, ਮੈਂ ਨਾ ਜੀ ਜਦ ਮੈਂ ਸਰਪੰਚ ਬਣਿਆ ਨਾ ਪਿੰਡ ਦਾ, ਮੈਂ 1992 'ਚ ਆਪਣਾ ਰਾਜਨੀਤਿਕ ਕੈਰੀਅਰ ਸ਼ੁਰੂ ਕਰਿਆ। ਰਾਜਨੀਤੀ ਦਾ ਮੇਰੇ ਖਾਨਦਾਨ 'ਚ ਕੋਈ ਪੰਚ ਵੀ ਨਹੀਂ ਬਣਿਆ ਤਾ, ਕੋਈ ਵੀ ਨਹੀਂ, ਕਦੇ ਸੋਚਿਆ ਵੀ ਨਹੀਂ ਤਾ ਸੁਪਨੇ 'ਚ। ਅਜੀਬ ਜਿਹਾ ਕਿੱਸਾ ਹੋਇਆ। ਗਲੀਆਂ ਨਾਲੀਆਂ ਜਾਂ ਸੜਕਾਂ ਬਣਾਉਣਾ ਨਹੀਂ, ਐਮਐਲਏ ਦਾ ਕੰਮ ਆ ਆਪਣੇ ਹਲਕੇ ਦੀ ਇਕਨੋਮੀ ਤੇ ਧਿਆਨ ਦੇਣਾ ਵੀ ਯਾਰ ਬੱਚੇ ਕਿਆ ਕਰ ਰਹੇ ਆ, ਉਹਨਾਂ ਨੂੰ ਜੌਬ ਕਿਸ ਤਰ੍ਹਾਂ ਮਿਲੇ, ਇਨਸਾਫ ਕਿਸ ਤਰ੍ਹਾਂ ਮਿਲੇ, ਉਹਨਾਂ ਨੂੰ ਹੈਲਥ ਸੇਵਾਵਾਂ ਕਿਸ ਤਰ੍ਹਾਂ ਮਿਲਣ। ਇਹਨੇ ਮੈਂ ਨਾ ਜੀ ਜਦ ਐਮਐਲਏ ਬਣਿਆ ਜੀ, ਤੁਸੀਂ ਪੁੱਛੋ ਕਿਸ ਤਰ੍ਹਾਂ ਕੰਮ ਹੋਇਆ। ਜੀਰਕਪੁਰ ਨਾ ਡੇਰਾਬੱਸੀ ਹਲਕਾ 2 ਲੱਖ ਬੰਦਾ ਪ੍ਰਵਾਸੀ ਵੋਟ ਆ, ਜਿਹੜੇ ਪੰਜਾਬ ਨਾਲ ਕੋਈ ਸੰਬੰਧ ਹੀ ਨਹੀਂ ਰੱਖਦੇ। 1 ਲੱਖ ਵੋਟ ਲੋਕਲ ਆ। ਔਰ ਜਿੰਨੀ ਪੋਲ ਹੁੰਦੀ ਹੈ ਨਾ ਜੀ,
ਕਿਰਪਾ ਕਰਕੇ ਉਹਨਾਂ ਸਨਮਾਨ ਹੋਵੇ ਜੀ ਸਰਬਜੀਤ ਸਿੰਘ ਜੀ ਸਮੁੱਚੇ ਪਰਿਵਾਰ ਵੱਲੋਂ। ਲਾਂਜਕਾ ਸਾਹਿਬ ਨੂੰ ਬੇਨਤੀ ਹੈ, ਕਿਰਪਾ ਕਰਕੇ ਸਨਮਾਨ ਪ੍ਰਾਪਤ ਕਰਨ ਜੀ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਸਰ, ਸਾਹਮਣੇ ਦੇਖਣਾ ਜੀ।
ਤੁਸੀਂ ਦੇਖੋ ਨਾ ਕਿੰਨੇ ਕੁ ਲੀਡਰਾਂ ਨੂੰ ਪੰਜਾਬ 'ਚ ਲੋਕ ਯਾਦ ਕਰਦੇ ਆ, ਕਿੰਨੇ ਕੁ ਹੋਣੇ? ਕੈਰੋਂ ਸਾਹਿਬ ਨੂੰ ਯਾਦ ਕਰਦੇ ਆ, ਬਾਦਲ ਸਾਹਿਬ ਨੂੰ ਯਾਦ ਕਰਦੇ ਆ, ਹੋਰ ਬਹੁਤ ਲੀਡਰ ਹੋ ਗਏ, ਪਰ ਜਿਨ੍ਹਾਂ ਨੇ ਨਾ ਇੱਥੇ ਪਤਾ ਨਹੀਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੀ ਐਨ ਕੇ ਸ਼ਰਮਾ ਜੀ ਜਿੰਦਾਬਾਦ!
ਮੈਂ ਪਿਛਲੇ 35, ਫਿਰ ਇਹਨਾਂ ਨੇ ਕਿਹਾ ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰ ਦਿਓ, ਹਰ ਘਰ ਨੌਕਰੀ ਦੇ ਦੂੰਗਾ। ਵੱਧ ਇਕੱਠ ਹੋਇਆ, ਪੂਰਾ ਸ਼ਹਿਰ ਇੱਥੇ ਹਾਜ਼ਰ ਹੋਇਆ ਔਰ ਸ਼ਹਿਰ ਦੀਆਂ ਸਾਰੀਆਂ ਐਸੋਸੀਏਸ਼ਨਾਂ, ਚਾਹੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਆ, ਚਾਹੇ ਕੇਬਲ ਐਸੋਸੀਏਸ਼ਨ ਆ, ਬਹੁਤ ਸਾਰੀਆਂ ਐਸੋਸੀਏਸ਼ਨਾਂ ਨੇ ਅੱਜ ਮੇਰਾ ਸਨਮਾਨ ਕਰਿਆ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਵਾਅਦਾ ਵੀ ਕਰਦਾ ਕਿ ਮੈਂ ਇਹਨਾਂ ਦਾ ਸੇਵਾਦਾਰ ਬਣ ਕੇ ਡਟ ਕੇ ਸੇਵਾ ਕਰਾਂਗਾ। ਮੈਂ ਸਮਝਦਾ ਕਿ ਲੋਕ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਾਰਗੁਜ਼ਾਰੀ, ਜਿਹੜੀਆਂ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਪੰਜਾਬ 'ਚ ਇਨਫਰਾਸਟ੍ਰਕਚਰ ਕ੍ਰੀਏਟ ਹੋਇਆ, ਉਸ ਦੇ ਹਿਸਾਬ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਲੋਕ ਖੜ੍ਹ ਗਏ ਆ। ਔਰ ਜਿਹੜਾ ਫਰਾਡ ਕਾਂਗਰਸ ਦੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਿਆ, ਉਸ ਫਰਾਡ ਨੂੰ ਖਤਮ ਕਰਕੇ ਦੁਬਾਰਾ ਫੇਰ ਪੰਜਾਬ 'ਚ ਪੰਜਾਬੀਆਂ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਲੋਕਾਂ ਨੇ ਦੁਬਾਰਾ ਐਸਟੈਬਲਿਸ਼ ਕਰਨ ਦਾ ਮਨ ਬਣਾ ਲਿਆ। ਅੱਜ ਹਜ਼ਾਰਾਂ ਦੀ ਗਿਣਤੀ ਦਾ ਇਕੱਠ ਇਸ ਗੱਲ ਦੀ ਗਵਾਹੀ ਦੇ ਰਿਹਾ ਕਿ ਆਪਣੀ ਜਿੱਤ ਜਿਹੜੀ ਆ ਪੱਕੀ ਆ, ਬਸ ਐਲਾਨ ਹੋਣਾ ਬਾਕੀ ਆ। ਮੁੱਦੇ ਐਮਪੀ ਬਣਦੇ ਰਹੇ, ਸੀਐਮ ਬਣਦੇ ਰਹੇ, ਉਹਨਾਂ ਨੇ ਲੋਕਾਂ ਨਾਲ ਧੋਖੇ ਕਰੇ, ਕਮਿਟਮੈਂਟਾਂ ਕਰਕੇ ਭੱਜੇ। ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਆ, ਫੈਕਟਰੀ, ਨਵੀਂ ਇੰਡਸਟਰੀ ਕੋਈ ਆ ਨਹੀਂ ਰਹੀ। ਤੁਸੀਂ ਦੇਖ ਲਓ ਵੀ 30-30 ਸਾਲ ਐਮਪੀ ਰਹਿ ਕੇ ਵੀ ਕੋਈ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆਏ। ਬੇਰੁਜ਼ਗਾਰੀ ਸਭ ਤੋਂ ਵੱਡਾ ਮੁੱਦਾ ਆ। ਨਸ਼ੇ ਜਿਹੜੇ ਆ ਉਹ ਘਰ ਘਰ ਵਿਕ ਰਹੇ ਆ। ਹੁਣ ਜਿਹੜਾ ਘੱਗਰ ਆ ਉਹ ਇੱਥੇ ਤਬਾਹੀ ਮਚਾਉਂਦਾ ਹੈਗਾ। ਸੜਕ ਜਿਹੜੀ ਸਰਹਿੰਦ ਰੋਡ ਬਣਨ ਵਾਲੀ ਆ, ਨਾਭੇ ਤੋਂ ਸਮਾਣੇ ਤੱਕ ਟਰੈਕ ਬਣਨ ਵਾਲਾ, ਇਹ ਸਾਰੇ ਕੰਮ ਆ। ਬਾਕੀ ਬੀਬੀਆਂ ਜਿਹੜੀ ਗਰੀਬ ਆ, ਉਹਨਾਂ ਦੀ ਸਾਰੀ ਲੋਕ ਭਲਾਈ ਦੀਆਂ ਸਕੀਮਾਂ ਜਿਹੜੀਆਂ ਉਹ ਬੰਦ ਪਈਆਂ ਹੈਗੀਆਂ। ਸੋ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੇਗਾ ਹਰ ਵਰਗ ਦਾ, ਕਿਸਾਨਾਂ ਦਾ ਵੀ ਖਿਆਲ ਰੱਖਾਂਗੇ, ਮਜ਼ਦੂਰਾਂ ਦਾ ਵੀ ਖਿਆਲ ਰੱਖਾਂਗੇ, ਵਪਾਰੀਆਂ ਦਾ ਵੀ ਖਿਆਲ ਰੱਖਾਂਗੇ, ਕਰਮਚਾਰੀਆਂ ਦਾ ਵੀ ਖਿਆਲ ਰੱਖਾਂਗੇ।
ਕੰਬਾਈਨ ਇੰਡਸਟਰੀ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀ, ਕੀ ਲੱਗਦਾ ਉਹਦੇ ਲਈ ਕੀ ਫਿਊਚਰ ਬਣ?
ਦੇਖੋ, ਬਹੁਤ ਵੱਡੀ ਐਗਰੋ ਇੰਡਸਟਰੀ ਇੱਥੇ ਹੈਗੀ ਆ, ਹੋਰ ਇੱਥੇ ਐਂਸਿਲਰੀ ਇੰਡਸਟਰੀ ਆਉਣ ਦੀ ਲੋੜ ਆ। ਜੇਕਰ ਆਪਾਂ ਇਹਨਾਂ ਨੂੰ ਕੰਸੈਸ਼ਨ ਦੇ ਦਈਏ, ਜੀਐਸਟੀ ਜਾਂ ਹੋਰ ਕੰਸੈਸ਼ਨ ਦੇ ਦਈਏ, ਤਾਂ ਇਹ ਇੰਡਸਟਰੀ ਹੋਰ ਵੱਧ ਫੁੱਲ ਸਕਦੀ ਆ, ਨਵੀਂ ਇੰਡਸਟਰੀ ਇੱਥੇ ਆ ਸਕਦੀ ਆ। ਪਿਛਲੀਆਂ ਸਰਕਾਰਾਂ ਨੇ ਕੋਈ ਉਪਰਾਲਾ ਨਹੀਂ ਕਰਿਆ, ਪ੍ਰਮਾਤਮਾ ਕਰੂਗਾ, ਆਪਾਂ ਪੂਰੇ ਪੰਜਾਬ 'ਚ ਇੰਡਸਟਰੀ ਨੂੰ ਜਿਹੜਾ ਦੁਬਾਰਾ ਐਸਟੈਬਲਿਸ਼ ਕਰਾਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ।
ਵੀ ਜਦੋਂ ਕਿਸੇ ਵਰਕਰ ਨੂੰ ਉਹਦਾ ਬਣਦਾ ਮਾਨ ਸਨਮਾਨ ਨਾ ਮਿਲੇ ਔਰ ਅਸੀਂ ਆਪਣੇ ਬਣਾਏ ਹੋਏ ਵਜ਼ੀਰ ਦੇ ਘਰੇ ਜਾਈਏ ਤੇ ਸਾਨੂੰ ਕੁੰਡਾ ਹੀ ਨਾ ਖੋਲ੍ਹਣ ਨੂੰ ਮਿਲੇ ਤੇ ਗੱਲ ਕਰੀਏ ਤੇ ਸਾਡਾ ਵਜ਼ੀਰ ਗੱਲ ਹੀ ਨਾ ਸੁਣੇ, ਤੇ ਫਿਰ ਰਸਤਾ ਕੀ ਰਹਿ ਜਾਂਦਾ? ਜਦੋਂ ਸਾਡਾ ਬਾਪ ਹੀ ਸਾਡੀ ਗੱਲ ਨਹੀਂ ਸੁਣਦਾ, ਉਹਦੇ ਨਾਲੋਂ ਬਿਹਤਰ ਹੈ ਵੀ ਉਹਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਕਿਸੇ ਵਧੀਆ, ਜਿਹੜੀ ਤਕਰੀਬਨ 100 ਸਾਲ ਤੋਂ ਲੈ ਕੇ ਪਾਰਟੀ ਵਧੀਆ ਕੰਮ ਕਰ ਰਹੀ ਹੈ। ਕਾਰਨ ਇਹ ਹੈ ਵੀ ਨਾ ਤਾਂ ਸਾਨੂੰ ਕੋਈ ਕੁੰਡਾ ਖੋਲ੍ਹਦਾ, ਜੇ ਅਸੀਂ ਗੱਲ ਕਰਦੇ ਨਾ ਸਾਡੀ ਕੋਈ ਗੱਲ ਸੁਣਦਾ, ਜੇ ਫੋਨ ਕਰਦੇ ਨਾ ਸਾਡਾ ਕੋਈ ਫੋਨ ਚੱਕਦਾ। ਠੀਕ ਹੈ, ਜਦੋਂ ਸਾਡੀ ਗੱਲ ਹੀ ਨਹੀਂ ਸੁਣੀ ਜਾਣੀ ਹੈਗੀ ਤੇ ਫਿਰ ਸਾਨੂੰ ਉੱਥੇ ਰਹਿਣ ਦਾ ਫਾਇਦਾ ਕੀ ਹੈ? ਮੈਂ ਇਹ ਸੋਚਿਆ, ਮੈਂ ਪਹਿਲਾਂ ਸ਼ੁਰੂ ਦੇ ਵਿੱਚ ਇਹਨਾਂ ਨੇ ਮੈਨੂੰ ਲਾਇਆ ਸੀਗਾ, ਵਾਈਸ ਪ੍ਰੈਜ਼ੀਡੈਂਟ ਲਾਇਆ ਸੀਗਾ ਜ਼ਿਲ੍ਹੇ ਦੀ। ਉਸ ਤੋਂ ਬਾਅਦ ਕੰਮ ਕੀਤਾ, ਕੰਮ ਕਰਨ ਤੋਂ ਬਾਅਦ ਇਹਨਾਂ ਨੇ ਹੁਣ ਮੈਨੂੰ ਸੂਬਾ ਜੁਆਇੰਟ ਸਕੱਤਰ ਲਾਤਾ ਸੀਗਾ। ਪਰ ਇੱਕ ਜੁਆਇੰਟ ਸਕੱਤਰ ਮੀਂਹ ਪੈਂਦੇ ਦੇ ਵਿੱਚ ਐਮਐਲਏ ਦੀ ਕੋਠੀ ਦੇ ਮੂਹਰੇ 10 ਮਿੰਟ ਤੱਕ ਖੜ੍ਹੀ ਰਹੀ ਹੈ, ਉਹਨੂੰ ਕੁੰਡਾ ਨਹੀਂ ਖੋਲ੍ਹਿਆ ਗਿਆ। ਤੇ ਇੱਥੋਂ ਇਹ ਸਾਬਤ ਹੁੰਦਾ ਵੀ ਸ਼ਾਇਦ ਹੁਣ ਇਹਨਾਂ ਨੂੰ ਸਾਡੀ ਲੋੜ ਨਹੀਂ ਹੈ। ਇਸ ਕਰਕੇ ਪਾਰਟੀ ਨੂੰ ਛੱਡਣਾ ਹੀ ਬਿਹਤਰ ਸਮਝਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਕਿ ਪ੍ਰੀਤ ਟਰੈਕਟਰ ਦੇ ਮਾਲਕ ਸਰਦਾਰ ਹਰੀ ਸਿੰਘ ਉਹਨਾਂ ਨੇ ਵੱਡਾ ਸਮਾਗਮ ਰੱਖਿਆ ਤੇ ਸਾਡੇ ਉਮੀਦਵਾਰ ਸ਼੍ਰੀ ਐਨ ਕੇ ਸ਼ਰਮਾ ਜੀ, ਉਹਨਾਂ ਨੂੰ ਉਹਨਾਂ ਨੂੰ ਸੰਬੋਧਨ ਕਰਨ ਦਾ ਮੌਕਾ ਦਿੱਤਾ ਹੈ। ਸੋ ਮੈਂ ਬੇਨਤੀ ਕਰਦਾ ਕਿ ਜਿੱਥੇ ਸਾਰੀ ਦੁਨੀਆ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੀ ਹੈ, ਸੋ ਵਰਕਰਾਂ ਨੇ ਵੀ ਵਿਸ਼ਵਾਸ ਦਵਾਇਆ ਹੈ, 1500 ਵਰਕਰ ਹੈ ਤਕਰੀਬਨ, ਉਹਨਾਂ ਨੇ ਸਾਰਿਆਂ ਨੇ ਵਿਸ਼ਵਾਸ ਦਵਾਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਵਾਸਤੇ ਆਪਣਾ ਯੋਗਦਾਨ ਪਾਉਣਗੇ। ਸੋ ਮੈਂ ਹਰੀ ਸਿੰਘ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵੱਡੀ ਕਿਰਪਾ ਕੀਤੀ ਹੈ ਤੇ ਇੱਥੇ ਸਾਡੇ ਉਮੀਦਵਾਰ ਨੂੰ ਬੁਲਾ ਕੇ ਸਾਨੂੰ ਮਾਣ ਬਖਸ਼ਿਸ਼ ਕੀਤਾ।
ਲਾਲਕਾ ਸਾਹਿਬ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਬਹੁਤ ਅੱਛਾ ਰਿਸਪਾਂਸ ਮਿਲ ਰਿਹਾ। ਤੁਸੀਂ ਦੇਖ ਰਹੇ ਹੋ ਕਿ ਲੋਕ ਆਪ ਮੁਹਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ ਲੋਕ ਆਪਣੇ ਨਿਕਲ ਕੇ ਆ ਰਹੇ। ਵੱਡਾ ਰਿਸਪਾਂਸ ਹੈ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਨੂੰ ਜਿਤਾਉਣਗੇ।